ਸਰਹੱਦੀ ਸੁਰੱਖਿਆ ਬਲ ਯਾਨੀ ਬੀਐਸਐਫ ਦੇ ਜਵਾਨਾਂ ਨੇ ਅੱਜ ਤੜਕੇ ਪਠਾਨਕੋਟ ਵਿੱਚ ਕੌਮਾਂਤਰੀ ਸਰਹੱਦ ਦੇ ਨਾਲ ਤਾਸ਼ਪੱਤਨ ਇਲਾਕੇ ਵਿੱਚ ਪਾਕਿਸਤਾਨੀ ਘੁਸਪੈਠੀਏ ਨੂੰ ਗੋਲੀ ਮਾਰ ਕੇ ਢੇਰ ਕਰ ਦਿੱਤਾ ਏ। ਅਧਿਕਾਰੀਆਂ ਨੇ ਕਿਹਾ ਕਿ ਤਾਸ਼ਪੱਤਨ ਇਲਾਕੇ ਵਿੱਚ ਅੱਜ ਤੜਕੇ ਬੀਐਸਐਫ ਅਮਲੇ ਨੇ ਸਰਹੱਦ ਦੇ ਨਾਲ ਸ਼ੱਕੀ ਸਰਗਰਮੀਆਂ ਦੇਖੀਆਂ। ਇਸ ਦੌਰਾਨ ਬੀਐਸਐਫ ਦੇ ਜਵਾਨਾਂ ਨੇ ਪਾਕਿਸਤਾਨ ਵਾਲੇ ਪਾਸਿਓਂ ਭਾਰਤ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਇੱਕ ਸ਼ੱਕੀ ਵਿਅਕਤੀ ਨੂੰ ਰੁਕਣ ਦੀ ਚੇਤਾਵਨੀ ਦਿੱਤੀ, ਪਰ ਜਦੋਂ ਘੁਸਪੈਠੀਆ ਨਹੀਂ ਰੁਕਿਆ ਤਾਂ ਬੀਐਸਐਫ ਅਮਲੇ ਨੇ ਉਸ ਤੇ ਗੋਲੀ ਚਲਾ ਦਿੱਤੀ, ਜਿਸ ਮਗਰੋਂ ਘੁਸਪੈਠੀਏ ਦੀ ਮੌਕੇ ਤੇ ਹੀ ਮੌਤ ਹੋ ਗਈ। ਉਂਝ ਅਜੇ ਤੱਕ ਘੁਸਪੈਠੀਏ ਦੀ ਸ਼ਨਾਖਤ ਨਹੀਂ ਹੋਈ ਏ। ਬੀਐਸਐਫ ਦੇ ਇੱਕ ਬੁਲਾਰੇ ਨੇ ਕਿਹਾ ਕਿ ਘੁਸਪੈਠ ਦੀ ਇਸ ਘਟਨਾ ਬਾਰੇ ਪਾਕਿਸਤਾਨੀ ਰੇਂਜਰਾਂ ਕੋਲ ਸਖਤ ਵਿਰੋਧ ਦਰਜ ਕੀਤਾ ਜਾਵੇਗਾ। ਦੱਸ ਦਈਏ ਕਿ ਬੀਐਸਐਫ ਪੰਜਾਬ ਵਿੱਚ ਭਾਰਤ ਪਾਕਿਸਤਾਨ ਦੇ ਪੰਜ ਸੌ ਤਰਵੰਜਾ ਕਿਲੋਮੀਟਰ ਲੰਬੀ ਕੌਮਾਂਤਰੀ ਸਰਹੱਦ ਦੀ ਰਾਖੀ ਕਰਦੀ ਏ।
ਅੱਜ ਸਵੇਰੇ ਤਕਰੀਬਨ ਛੇ ਵੱਜ ਕੇ ਦਸ ਮਿੰਟ ਦੇ ਦਾ ਟਾਈਮ ਸੀਗਾ ਤੇ ਪਾਕਿਸਤਾਨ ਸਾਈਡ ਤੋਂ ਜਿਹੜਾ ਉਜ ਰਿਵਰ ਸਾਡਾ ਗੈਪ ਆ, ਉਸ ਉਜ ਰਿਵਰ ਗੈਪ ਦੇ ਵਾਲੇ ਪਾਸਿਓਂ ਜਿਹੜਾ ਹੈਗਾ ਬੀਐਸਐਫ ਨੇ ਬੀਐਸਐਫ ਨੂੰ ਸਾਈਟਿੰਗ ਹੋਈ ਕਿ ਇੱਕ ਅਹ, ਜਿਹੜਾ ਕਿ ਅਹ, ਪਾਕਿਸਤਾਨ ਤੋਂ ਸਾਈਡ ਤੋਂ ਚਾਲੀ ਪੰਤਾਲੀ ਸਾਲ ਦਾ ਇੱਕ ਆਦਮੀ ਜਿਹੜਾ ਹੈਗਾ ਉਹ ਇੰਡੀਅਨ ਟੈਰੀਟਰੀ ਵਾਲੇ ਪਾਸੇ ਆ ਰਿਹਾ ਔਰ ਉਹਨੇ ਜਿਹੜਾ ਹੈਗਾ ਆਈਬੀ ਇੰਟਰਨੈਸ਼ਨਲ ਬਾਰਡਰ ਉਹਨੂੰ ਕ੍ਰਾਸ ਕਰ ਲਿਆ ਸੀ। ਬੀਐਸਐਫ ਨੇ ਉਹਨੂੰ ਲਲਕਾਰਿਆ, ਲਲਕਾਰਨ ਤੋਂ ਬਾਅਦ ਉਹਨੂੰ ਰੁਕਣ ਲਈ ਕਿਹਾ, ਜਿਹੜਾ ਕਿ ਰੁਕਿਆ ਨਹੀਂ। ਔਰ ਉਸ ਤੋਂ ਬਾਅਦ ਜ਼ਾਬਤੇ ਦੇ ਮੁਤਾਬਕ ਕਾਨੂੰਨਨ ਤੌਰ ਦੇ ਉੱਤੇ, ਕਿਉਂਕਿ ਸਾਡੀ ਇੰਡੀਅਨ ਟੈਰੀਟਰੀ ਦਾਖਲ ਹੋ ਰਿਹਾ ਸੀ, ਇਹ ਬਰਦਾਸ਼ਤ ਨਹੀਂ ਕੀਤਾ ਜਾਂਦਾ ਔਰ ਇੰਟਰੂਡਰ ਸੀਗਾ, ਬੀਐਸਐਫ ਨੇ ਉਹਨੂੰ ਜਿਹੜਾ ਹੈਗਾ ਆ ਉੱਥੇ ਜਿਹੜਾ ਹੈਗਾ ਸ਼ੂਟ ਕਰ ਦਿੱਤਾ ਔਰ ਸ਼ੂਟ ਕਰਨ ਤੋਂ ਬਾਅਦ ਜਿਹੜਾ ਹੈਗਾ ਉਹਦੀ ਉੱਥੇ ਮੌਕੇ ਤੇ ਮੌਤ ਹੋ ਗਈ। ਅਹ ਹੁਣ ਸਾਡੀਆਂ ਜਿਹੜੀਆਂ ਪੁਲਿਸ ਪਾਰਟੀ ਆ, ਬੀਐਸਐਫ ਦੀਆਂ ਪੁਲਿਸ ਬੀਐਸਐਫ ਦੇ ਨਾਲ ਮਿਲ ਕੇ ਉਹਦਾ ਮੌਕੇ ਦਾ ਮੁਲਾਹਜ਼ਾ ਕਰ ਰਹੇ ਆ।